ਜਿਹੜੇ ਬਾਣੀ ਪੜ੍ਹਨਗੇ ਦਰਸ਼ਨ ਹੁੰਦੇ ਹਨ ਅੱਜ ਵੀ। ਪਿਆਰਿਓ, ਜਦੋਂ ਦਸਵੇਂ ਪਾਤਸ਼ਾਹ ਸੱਚਖੰਡ ਗਮਨ ਕਰਨ ਲੱਗੇ ਨਾ, ਬਿਆਲੀ ਸਾਲ ਦੀ ਉਮਰ ਹੈ ਮੇਰੇ ਪਾਤਸ਼ਾਹ ਦੀ, ਤੇ ਇਤਿਹਾਸਕਾਰ ਲਿਖਦੇ ਹਨ ਕਿ ਮਹਾਰਾਜ ਜੀ ਦੇ ਦਾੜੇ ਵਿੱਚ ਕੇਵਲ ਦੋ ਹੀਰੇ ਚਿੱਟੇ ਵਾਲ ਕੇਸ ਜਿਹੜੇ ਨੇ, ਕੇਵਲ ਦੋ ਕੇਸ ਚਿੱਟੇ ਸਨ, ਬਾਕੀ ਸਾਰਾ ਮਹਾਰਾਜ ਦਾ ਦਾੜਾ ਕਾਲਾ ਸ਼ਮਸ਼, ਬੜਾ ਨੂਰਾਨੀ ਨੂਰ ਡੁੱਲ ਡੁੱਲ ਪੈਂਦਾ ਸੀ। ਜਦ ਤਿਆਰ ਬਰ ਤਿਆਰ ਹੋ ਗਏ, ਅੰਗੀਠਾ ਸਜ ਗਿਆ ਤੰਬੂ ਦੇ ਅੰਦਰ, ਚਿਖਾ ਸਜ ਗਈ ਮਹਾਰਾਜ ਦੀ। ਮਹਾਰਾਜ ਨੇ ਸਿੱਖਾਂ ਨੂੰ ਖੜੇ ਹੋ ਕੇ ਕਿਹਾ, ਸਿੱਖੋ ਅਸੀਂ ਹੁਣ ਜਾ ਰਹੇ ਹਾਂ, ਤੁਸੀਂ ਅੰਦਰ ਨਹੀਂ ਆਉਣਾ, ਸਾਡੇ ਅੰਗੀਠੇ ਨੂੰ ਫੋਲਣਾ ਨਹੀਂ, ਅਸੀਂ ਸੱਚਖੰਡ ਗਮਨ ਕਰ ਜਾਣਾ ਹੈ। ਉਹ ਰੀਤ ਉਸੇ ਤਰ੍ਹਾਂ ਕੀਤੀ ਹੈ ਵੀ ਕਿਵੇਂ ਸੰਸਕਾਰ ਕਰਨਾ, ਅਗਨ ਭੇਟ ਹੋਣਾ ਹੈ, ਸਭ ਕੁਝ ਇਸੇ ਤਰ੍ਹਾਂ। ਤੁਰਨ ਲੱਗੇ ਗੁਰਸਿੱਖਾਂ ਫੇਰ ਰੋ ਕੇ ਬੇਨਤੀ ਕਰੀ, ਮਹਾਰਾਜ ਸਾਡਾ ਕੌਣ ਹਵਾਲ ਹੋਏਗਾ? ਮਹਾਰਾਜ ਕਹਿੰਦੇ, ਜੇ ਮੇਰੇ ਦਰਸ਼ਨਾਂ ਦੀ ਗੁਰਸਿੱਖੋ ਚਾਹਨਾ ਹੋਈ, ਤੁਸੀਂ ਤਿਆਰ ਬਰ ਤਿਆਰ ਹੋ ਕੇ ਪੰਜਾਂ ਪਿਆਰਿਆਂ ਪੰਜਾਂ ਸਿੰਘਾਂ ਦੇ ਦਰਸ਼ਨ ਕਰ ਲਿਓ, ਮੇਰੇ ਦਰਸ਼ਨ ਹੋਣਗੇ। ਜੇ ਮੇਰੇ ਨਾਲ ਗੱਲਾਂ ਕਰਨ ਦੀ ਇੱਛਾ ਹੋਈ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਓ, ਤੁਹਾਡੀਆਂ ਮੇਰੇ ਨਾਲ ਗੱਲਾਂ ਹੋਣਗੀਆਂ। ਮੇਰੇ ਜਾਣ ਤੋਂ ਬਾਅਦ ਸਿੱਖੀ ਹੋਰ ਪ੍ਰਫੁੱਲਤ ਹੋਏਗੀ। ਫਿਕਰ ਨਾ ਕਰੀਏ, ਇਹ ਖਾਲਸਾ ਪ੍ਰਗਟ ਹੋਇਆ, ਇਹ ਕਿਸੇ ਦਾ ਮਾਰਿਆ ਮਰਦਾ ਨਹੀਂ। ਬੜਿਆਂ ਨੇ ਕੋਸ਼ਿਸ਼ਾਂ ਕਰ ਕਰਕੇ ਦੇਖ ਲੀਆਂ, ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਬੜੀਆਂ ਵਾਢੀਆਂ ਪਾਈਆਂ, ਅਸੀਂ ਫਿਰ ਵੀ ਖਿਲੇ ਗੁਲਜ਼ਾਰ ਵਾਂਗੂ। ਔਰ ਕਿਵੇਂ ਸਵਾ ਸਵਾ ਮਣ ਦੇ ਪੀਸਣ ਕਰਦੇ ਆ, ਬੱਚਿਆਂ ਨੂੰ ਕੋਹ ਕੋਹ ਮਾਰਿਆ। ਤਾਂ ਦੇਖੋ ਗੁਰੂ ਮਹਾਰਾਜ ਦਾ ਖਾਲਸਾ ਤਾਂ ਫਿਰ ਉਸ ਤਰ੍ਹਾਂ ਸਵਾਇਆ ਹੋ ਕੇ ਵਧਿਆ ਹੈ। ਧਿਆਨ ਸਿੰਘ ਨੂੰ ਇਹ ਭਵਿੱਖ 'ਚ ਬਚਨ ਕਰ ਦਿੱਤੇ ਸੀ, ਮੇਰੇ ਸਿੱਖਾ, ਸਿੱਖੀ ਨੂੰ ਕੋਈ ਮੁਕਾ ਨਹੀਂ ਸਕਦਾ, ਕਿੰਨਾ ਮਰਜ਼ੀ ਕੋਈ ਵੱਡੇ ਤੋਂ ਵੱਡਾ ਆ ਜੇ। ਆਖੋ ਸਤਨਾਮ। ਕਿਉਂਕਿ ਸਾਧ ਸੰਗਤ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ,
ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ,
ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ,
ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ।
ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਤਾਂ ਪਰਮਾਤਮਾ ਦੀ ਮੌਜ ਚੋਂ ਪੈਦਾ ਹੋਇਆ ਹੈ। ਜਦੋਂ ਤੱਕ ਚੰਦ ਸੂਰਜ ਤਾਰੇ ਰਹਿਣਗੇ, ਮੇਰਾ ਖਾਲਸਾ ਇਦਾਂ ਹੀ ਚਮਕਾ ਮਾਰੇਗਾ। ਧਿਆਨ ਸਿੰਘ, ਜਿਵੇਂ ਸੂਰਜ ਡੁੱਬਣ ਤੋਂ ਬਾਅਦ ਤਾਰੇ ਚਮਕਦੇ ਹਨ, ਮੇਰੇ ਜਾਣ ਤੋਂ ਬਾਅਦ ਸਿੱਖੀ ਹੋਰ ਵਧੇਗੀ।